ਸ਼ਾਬਾਸ਼ ਖਾਲਸਾ, ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼, ਕ੍ਰੋਸ ਕਰ ਦੇ, ਸ਼ਾਬਾਸ਼ ਸ਼ਾਬਾਸ਼। ਮਿਲਖਾ ਸਿੰਘ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਹਾਂ, ਕ੍ਰੋਸ ਕਰ ਦੇ ਇਹਨੂੰ, ਅਰਮਾਨ ਨੂੰ ਕ੍ਰੋਸ ਕਰ। ਹੁਣ ਤੁਹਾਡਾ ਦਿਮਾਗ ਚੈੱਕ ਕਰਨਾ ਬਈ ਥੋੜਾ ਜਿਹਾ ਤੁਸੀਂ ਐਕਸਰਸਾਈਜ਼ ਕਰਨ ਤੋਂ ਬਾਅਦ ਦੇ ਵਿੱਚ ਤੁਹਾਨੂੰ ਯਾਦ ਰਹਿੰਦਾ ਵੀ ਮੇਰੀ ਕਿਹੜੀ ਟੀਮ ਸੀ ਜਾਂ ਨਹੀਂ। ਆਪਣਾ ਆਪਣਾ ਜਿਹੜਾ ਟੀਮ ਲੀਡਰ ਆ, ਉਹ ਪਹਿਚਾਣ ਲਓ। ਜਦੋਂ ਦੁਬਾਰਾ ਤੁਸੀਂ ਭੱਜ ਕੇ ਆਉਣਾ, ਆਪਦੇ ਆਪਦੇ ਟੀਮ ਲੀਡਰ ਦੇ ਪਿੱਛੇ ਖੜਨਾ। ਦੇਖ ਲਓ ਟੀਮ ਲੀਡਰ ਕਿਹੜਾ ਕਿਹੜਾ ਤੁਹਾਡਾ। ਕੀ ਹੋ ਗਿਆ? ਠੀਕ ਹੈ ਬੱਚੋ, ਦੇਖੋ ਸਾਹਮਣੇ ਅਰਮਾਨ ਵੱਲ, ਜਿਹੜੀ ਪੂਰੀ ਚੌਂਕੜੀ ਮਾਰੀ ਹੋਈ ਆ, ਜਿਹੜੀਆਂ ਅੱਡੀਆਂ ਉਹ ਪੂਰੀਆਂ ਸੀਟ ਦੇ ਨਾਲ ਲਾਓ ਪਿੱਛੇ, ਤੇ ਜਿਹੜੇ ਤੁਹਾਡੇ ਹੱਥ ਹੈ, ਤੁਹਾਡੇ ਹੱਥ ਜਿਹੜੇ ਆ ਬਿਲਕੁਲ ਉਹ ਐ ਸਿੱਧੇ ਕਰਕੇ, ਤੇ ਬਾਹਾਂ ਵੀ ਐ ਸਿੱਧੀਆਂ ਹੋਣੀਆਂ ਚਾਹੀਦੀਆਂ, ਗੋਡਿਆਂ ਦੇ ਉੱਤੇ ਲਾਓ। ਤੇ ਜਿਹੜੀ ਤੁਹਾਡੀ ਚੀਚੀ ਹੈ, ਇਹਨੂੰ ਇਸ ਤਰੀਕੇ ਨਾਲ ਫੋਲਡ ਕਰਕੇ ਤੇ ਗੂਠੇ ਦੇ ਨਾਲ ਦੱਬੋ, ਬਾਕੀ ਉਂਗਲਾਂ ਸਿੱਧੀਆਂ ਰੱਖੋ ਇਦਾਂ ਪੂਰੀਆਂ। ਜਿਹੜੀ ਕਮਰ ਹੈ, ਉਹ ਬਿਲਕੁਲ ਰੀੜ੍ਹ ਦੀ ਹੱਡੀ ਸਿੱਧੀ ਕਰੋ, ਸਾਹਮਣੇ ਦੇਖੋ ਬਿਲਕੁਲ। ਜਿਹੜੀ ਗਰਦਨ ਹੈ, ਉਹ ਵੀ ਐ ਸਿੱਧੀ ਕਰੋ ਪੂਰੀ। ਜਿਹੜੀ ਤੁਹਾਡੀ ਰੀੜ੍ਹ ਦੀ ਹੱਡੀ ਹੈ, ਉਹਦੇ ਵਿੱਚ ਵਲ ਨਹੀਂ ਪਿਆ ਹੋਣਾ ਚਾਹੀਦਾ, ਤੇ ਬਿਲਕੁਲ ਸਿੱਧੀ ਹੋਣੀ ਚਾਹੀਦੀ ਹੈ। ਓਕੇ, ਸ਼ਾਬਾਸ਼। ਮੈਂ ਚੈੱਕ ਕਰੂੰਗਾ ਵੀ ਕਿਹਦਾ ਸਹੀ ਨਹੀਂ ਹੈ। ਜਿਹਦਾ ਸਭ ਤੋਂ ਵਧੀਆ ਹੋਏਗਾ, ਉਹਨੂੰ ਇਨਾਮ ਦਿੱਤਾ ਜਾਊਗਾ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਜਿਹੜਾ ਇਦਾਂ ਉੱਪਰ ਰੱਖੋ ਇਦਾਂ। ਇਹ ਆ ਕਿਹੜਾ ਕਾਕਾ ਬੱਚੇ? ਇੱਕ ਇੱਕ ਨੱਕ ਜਿਹੜੀ ਇੱਕ ਖੁੱਲੀ ਆ, ਸਮਝ ਗਏ? ਜਿਹੜੀ ਨੱਕ ਖੁੱਲਾ, ਉਹਦੇ ਨਾਲ ਹੀ ਪੂਰਾ ਸਾਹ ਉੱਪਰ ਖਿੱਚਣਾ ਤੇ ਹੱਥ ਉੱਪਰ ਖੋਲ ਕੇ ਰੱਖਣਾ ਇਦਾਂ, ਗੂਠੇ ਨਾਲ ਦੱਬਣਾ। ਜਦੋਂ ਸਾਹ ਛੱਡਣਾ, ਉਦੋਂ ਜਿਹੜੀ ਇਹ ਉਂਗਲ ਆ, ਇਹਦੇ ਨਾਲ ਇੱਧਰਲਾ ਜਿਹੜਾ ਨਾਸ ਆ, ਇਹ ਦੱਬ ਲੈਣੀ ਆ, ਤੇ ਦੂਸਰੀ ਜਿਹੜੀ ਨਾਸ ਆ, ਉਹਦੇ ਨਾਲ ਹੀ ਫਿਰ ਸਾਹ ਛੱਡਣਾ, ਤੇ ਜਿਹੜੀਆਂ ਉਂਗਲਾਂ ਉੱਪਰ ਰੱਖਣੀਆਂ। ਆ ਜਿਹੜਾ ਏਰੀਆ, ਇਹ ਜਿਹੜੀ ਅੰਦਰੋਂ ਹਵਾ ਬਾਹਰ ਨਿਕਲਣ ਵਾਸਤੇ ਖੁੱਲਾ ਹੋਣਾ ਚਾਹੀਦਾ। ਠੀਕ ਹੈ? ਚਲੋ ਕਰੋ, ਸ਼ਾਬਾਸ਼। Okay, stop.
ਪੈਰ ਚੰਗੀ ਤਰ੍ਹਾਂ ਨਾਲ ਜੁੜੇ ਹੋਣ।
ਉੱਪਰ ਲੈ ਕੇ ਜਾਓ ਬੋਡੀ ਹੌਲੀ ਹੌਲੀ, ਫੇਰ ਥੱਲੇ ਲੈ ਕੇ ਆਓ। Okay, down. ਉਹ ਅਰਮਾਨ ਨਾਲ ਦੇਖ ਕੇ ਕਰੋ। ਅਰਮਾਨ, ਤੂੰ ਕਰ, ਜਿਵੇਂ ਤੂੰ ਕਰੇਗਾ ਉਵੇਂ ਕਰਨਗੇ।
ਚਲੋ ਉੱਪਰ, ਸ਼ਾਬਾਸ਼।
Down. Up. Down. Up. Down.
ਜਦੋਂ ਉੱਪਰ ਜਾਂਦੇ ਹੋ, ਸਾਰਾ ਪਿੱਛੇ ਪੂਰੀ ਬੋਡੀ ਖਿੱਚਿਆ ਕਰੋ ਫਿਰ।
Down. Up. Down.
Okay, ਸ਼ਾਬਾਸ਼। ਪੂਰੀ ਬੋਡੀ ਅੱਗੇ ਕਰੋ, ਕੋਸ਼ਿਸ਼ ਕਰੋ ਸਾਰੇ। ਸ਼ਾਬਾਸ਼, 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 ਬਹੁਤ ਵਧੀਆ। ਸ਼ਾਬਾਸ਼, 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 ਸ਼ਾਬਾਸ਼। ਹਾਂ, ਜਲਦੀ ਜਲਦੀ ਵਰਤਾਪ, ਭੱਜ ਭੱਜ ਕੇ, ਛੇਤੀ ਛੇਤੀ। ਪੂਰਾ ਵਧੀਆ ਦੁੱਧ ਆ ਨਾ?
ਪੂਰਾ ਜੀ।
ਇਹ ਨਾਲ ਹੀ ਦੱਸ ਦਿਓ ਵੀ ਕੱਲ ਨੂੰ ਕੀ ਖਾਣਾ ਹੁਣੇ ਹੀ।
ਕੱਲ ਨੂੰ ਕੀ ਖਾਣਾ ਦੱਸ ਦਿਓ।
ਹੈਂ, ਡਰਾਈ ਫਰੂਟ ਵੀ ਖਵਾ ਦਿਆਂਗੇ, ਕੋਈ ਗੱਲ ਨਹੀਂ, ਤੁਸੀਂ ਜ਼ੋਰ ਲਾਓ। ਇਹ ਤੁਹਾਨੂੰ ਉਹ ਪਟਕੇ, ਜਿਹੜੇ ਪਟਕੇ ਬੰਨ੍ਹ ਕੇ ਆਇਆ ਕਰੋ ਸਵੇਰ ਨੂੰ, ਠੀਕ ਆ? ਐ ਪਟਕੇ ਵਧੀਆ ਬੰਨ੍ਹ ਕੇ ਆਇਆ ਕਰੋ ਜਿਹੜੇ। ਚਲੋ ਬੱਚਿਓ, ਆ ਜਾਓ, ਆ ਜਾਓ, ਦੁਬਾਰਾ ਹੋਰ ਪੀ ਲਓ।
ਲੱਗੀ ਆਓ, ਲੱਗੀ ਆਓ, ਲੈਣਾ ਚਾਹਿਓ।
ਆ ਦੁਬਾਰਾ ਦੁਬਾਰਾ ਲਾਈਨ ਚ ਲੱਗ ਜਾਓ, ਆ ਜਾਓ ਹੋਰ ਜਿੰਨੇ ਪੀਣਾ।
ਆਜੋ, ਬਹੁਤ ਪਿਆ ਦੁੱਧ, ਆਜੋ ਕਰਾਂ ਦੀ।
ਚਲੋ ਚਲੋ, ਸ਼ਾਬਾਸ਼।
ਆਜੋ, ਆਜੋ, ਆਜੋ।
ਚਲੋ, ਇਹਨਾਂ ਨੂੰ ਉਹ ਦੁਬਾਰਾ ਆਵਾਜ਼ ਮਾਰੋ ਉਹਨਾਂ ਨੂੰ ਕਿ ਹੋਰ ਲੈਣ ਕੇ ਆ ਗਏ। ਚਲੋ, ਦੁਬਾਰਾ ਲਾਈਨ ਲਾਓ ਸਾਰੇ। ਜੇ ਦੁੱਧ ਅੱਜ ਤੁਸੀਂ ਨਾ ਖਤਮ ਕੀਤਾ ਤੇ ਕੱਲ ਨੂੰ ਤੁਹਾਡੀ ਜਿਹੜੀ ਡਾਈਟ ਉਹ ਬੰਦ ਕਰ ਦੇਣੀ ਹੈ।
ਕਰ ਦਾਂਗੇ ਭਲਾ।
ਜੇ ਸਾਰਾ ਖਤਮ ਕਰੋਗੇ।
ਉਹੀ ਹੈਗੇ ਹੈਗੇ ਹੈਗੇ, ਤਿੰਨ ਤਿੰਨ ਵਾਲੇ ਹੈਗੇ।
ਤਿੰਨ ਤਿੰਨ ਪੀ ਲਓ, ਚਾਰ ਚਾਰ ਪੀਓ, ਜਿੰਨੇ ਮਰਜ਼ੀ ਪੀਓ।
ਦਸ ਦਸ ਵਾਲੇ ਵੀ ਹੈਗੇ। ਹੋ ਜਾ, ਹੋ ਜਾ ਢੋਲੇ ਗਾ।
ਚਲੋ ਚਲੋ ਚਲੋ, ਸ਼ਾਬਾਸ਼। ਉਹ ਵਿਸਾਖਿਆ, ਚੱਲ ਦੁੱਧ ਪੀ ਇੱਕ ਗਲਾਸ ਹੋਰ। ਓਏ ਆ ਇਹਨੂੰ ਵਿਸਾਖੇ ਨੂੰ ਦੇ।
ਵਿਸਾਖੇ ਨੇ ਕੀ ਪੀਤਾ ਜੀ?
ਇਹ ਵਿਸਾਖਾ ਕਮਜ਼ੋਰ ਹੋਈ ਜਾਂਦਾ।
ਪੰਜਵਾਂ ਗਲਾਸ ਆ। ਪੰਜ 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 ਹੋ ਗਏ ਜੀ।
ਆ ਜਿਹੜਾ ਖਾਲਸਾ ਇਹਦਾ ਪੰਜਵਾਂ, ਪੰਜ ਤਾਂ ਇਹਦੇ ਹੋ ਗਏ, ਮੈਨੂੰ ਲੱਗਦਾ ਛੇਵਾਂ ਹੋ ਗਿਆ ਇਹਦਾ। ਆ ਜਾ, ਆ ਜਾ, ਚੱਲ ਕੋਈ ਗੱਲ ਨਹੀਂ। ਦੁੱਧ ਪੀਓ ਜਿੰਨਾ ਮਰਜ਼ੀ, ਫਰੂਟ ਜਿੰਨਾ ਮਰਜ਼ੀ ਖਾਓ ਤੇ ਜ਼ੋਰ ਲਾਓ ਪੂਰੇ, ਠੀਕ ਹੈ ਫਿਰ।
ਆ ਵਿਸਾਖੀ ਨੂੰ ਦੋ ਗਲਾਸ ਭਰ ਕੇ ਦੇ ਯਾਰ।
ਕੱਲ ਨੂੰ ਡੋਲੂ ਹੀ ਲੈ ਆਈ।
ਇਹ ਵਿਸਾਖੀ ਨੂੰ ਇੱਕ ਤਾਂ ਇੱਥੇ ਹੀ ਖੜ ਕੇ ਪਿਆ, ਇੱਕ ਹੋਰ ਭਰੀ ਜਾਂਦਾ ਦੁਬਾਰਾ। ਇੱਥੇ ਹੀ ਖਤਮ ਕਰ ਵਿਸਾਖੀ। ਚੱਲ ਓਏ ਅਰਮਾਨ, ਇੱਕ ਗਲਾਸ ਹੋਰ ਪੀ। ਚਲੋ ਚਲੋ ਚਲੋ, ਸ਼ਾਬਾਸ਼।